ਚੇਅਰਮੈਨ ਸੁਨੀਲ ਸ਼ਰਮਾ ਅਤੇ ਪ੍ਰਧਾਨ ਰਿੱਕੀ ਸ਼ਰਮਾ ਦੀ ਅਗਵਾਈ ਵਿੱਚ ਰੇਲਵੇ ਲਾਈਨੋਂ ਪਾਰ ਵਿਜੇ ਦਸ਼ਮੀ ਦੁਸਹਿਰੇ ਦਾ ਤਿਉਹਾਰ ਬੜੀ ਧੂਮਧਾਮ ਨਾਲ ਮਨਾਇਆ ਜਾਏਗਾ। ਰੇਲਵੇ ਲਾਈਨੋਂ ਪਾਰ ਲਲਹੇੜੀ ਰੋਡ ਖੰਨਾ ਵਿਖੇ ਦੱਸਦੇ ਕਿ ਇੱਕੀ ਮੈਂਬਰੀ ਟੀਮ ਦਾ ਦੁਸਹਿਰਾ ਕਮੇਟੀ ਦਾ ਗਠਨ ਕੀਤਾ ਗਿਆ ਹੈ, ਜਿਸ ਦੁਸਹਿਰਾ ਕਮੇਟੀ ਦੇ ਚੇਅਰਮੈਨ ਪੰਜਾਬ ਕੇਸਰੀ ਦੇ ਪੱਤਰਕਾਰ ਸੁਨੀਲ ਸ਼ਰਮਾ ਚੁਣੇ ਗਏ ਹਨ ਅਤੇ ਰਿ- ਪ੍ਰਧਾਨ ਰਿੱਕੀ ਸ਼ਰਮਾ ਅਤੇ ਹੋਰ ਅਹੁਦੇਦਾਰਾਂ ਦੀ ਟੀਮ ਦੀ ਚੋਣ ਹੋਈ, ਜਿਸ ਵਿੱਚ ਮੀਡੀਆ ਦੀ ਸਮੂਹ ਜ਼ਿੰਮੇਵਾਰੀ ਪੱਤਰਕਾਰ ਤੇਜਿੰਦਰ ਸਿੰਘ ਆਰਟਿਸਟ ਅਤੇ ਓਮਕਾਰ ਸਿੰਘ ਸੱਤੂ ਨੂੰ ਸੌਂਪੀ ਗਈ ਹੈ।
ਕਮੇਟੀ ਆਪਣੀ ਜਿਹੜੀ ਪਿਛਲੇ ਸਾਲ ਆਪਾਂ ਲਹੀ ਰੋਡ ਤੇ ਬਣਾਇਆ ਸੀ ਦੁਸਹਿਰਾ, ਉੱਥੇ ਵਾਸਤੇ।
ਕਿਹੜੀ ਜਗ੍ਹਾ ਜੀ ਇਹ ਲਲਹੇੜੀ?
ਜਿਹੜੇ ਲਾਸਟ ਟਾਈਮ ਜਿੱਥੇ ਆਪਾਂ ਬਣਾਇਆ ਸੀਗਾ ਜੀ, ਉੱਥੇ ਹੀ ਹੈ ਜੀ।
ਅੱਛਾ।
ਲਹੀ ਰੋਡ ਕ੍ਰੋਸ ਕਰਕੇ।
ਇਹ ਕੋਈ ਤਿਉਹਾਰ ਮਨਾਇਆ ਜਾਵੇ, ਤਾਂ ਅਸੀਂ ਸੰਤ ਸਮਾਜ ਨਾਲ ਕਾਫੀ ਵਿਚਾਰ ਵਟਾਂਦਰਾ ਕਰਨ ਤੋਂ ਬਾਅਦ ਇਸ ਸਿੱਟੇ ਪਹੁੰਚੇ ਕਿ ਸਾਨੂੰ ਇੱਕ ਦੁਸਹਿਰਾ ਮਨਾਉਣਾ ਚਾਹੀਦਾ। ਸਾਡਾ ਇੱਕ ਮੇਨ
ਦੁਸਹਿਰਾ ਕਮੇਟੀ 'ਚ ਮੈਨੂੰ ਅਹ, ਤੇ ਓਮਕਾਰ ਸਿੰਘ ਸੱਤੂ ਉਹਨਾਂ ਨੂੰ ਮੀਡੀਆ ਜ਼ਿੰਮੇਵਾਰੀ ਸੌਂਪੀ ਗਈ ਹੈ ਜੀ, ਤੇ ਮੈਂ ਦੁਸਹਿਰਾ
ਸਾਨੂੰ ਮੈਨੂੰ ਤੇ ਤੇਜਿੰਦਰ ਸਿੰਘ ਨੂੰ ਤੇ ਮੀਡੀਆ ਜ਼ਿੰਮੇਵਾਰੀ ਸੌਂਪੀ।
ਨਮਸਕਾਰ, Punjab Live eighteen News ਵਿੱਚ ਆਪ ਦਾ ਸਵਾਗਤ ਹੈ। ਤੁਸੀਂ ਦੇਖ ਰਹੇ ਹੋ ਤੇਜ਼ੀ ਨਾਲ ਅੱਗੇ ਵਧਦਾ ਹੋਇਆ ਚੈਨਲ, ਹੌਸਲਾ ਸੱਚ ਕਹਿਣ ਦਾ, ਸੱਚ ਦਿਖਾਉਣ ਦਾ। ਖੰਨਾ ਤੋਂ ਤੇਜਿੰਦਰ ਸਿੰਘ ਆਰਟਿਸਟ ਅਤੇ ਓਮਕਾਰ ਸਿੰਘ ਸੱਤੂ ਦੀ ਖੰਨਾ ਤੋਂ ਵਿਸ਼ੇਸ਼ ਰਿਪੋਰਟ।
ਚੇਅਰਮੈਨ ਸੁਨੀਲ ਸ਼ਰਮਾ ਅਤੇ ਪ੍ਰਧਾਨ ਰਿੱਕੀ ਸ਼ਰਮਾ ਦੀ ਅਗਵਾਈ ਵਿੱਚ ਰੇਲਵੇ ਲਾਈਨੋਂ ਪਾਰ ਵਿਜੇ ਦਸ਼ਮੀ ਦੁਸਹਿਰੇ ਦਾ ਤਿਉਹਾਰ ਬੜੀ ਧੂਮਧਾਮ ਨਾਲ ਮਨਾਇਆ ਜਾਏਗਾ। ਚੇਅਰਮੈਨ ਪੰਜਾਬ ਕੇਸਰੀ ਜਗਬਾਣੀ ਦੇ ਪੱਤਰਕਾਰ ਸੁਨੀਲ ਸ਼ਰਮਾ ਅਤੇ ਪ੍ਰਧਾਨ ਰਿੱਕੀ ਸ਼ਰਮਾ ਦੀ ਅਗਵਾਈ ਹੇਠ ਖੰਨਾ ਸ਼ਹਿਰ ਵਿੱਚ ਇੱਕ ਹੋਰ ਦੁਸਹਿਰਾ ਕਮੇਟੀ ਦਾ ਹੋ ਗਿਆ ਗਠਨ ਅਤੇ ਦੱਸਿਆ ਜਾ ਰਿਹਾ ਹੈ ਕਿ ਜਿਸ ਜਗ੍ਹਾ ਤੇ ਪਿਛਲੇ ਸਾਲ ਦੁਸਹਿਰੇ ਦਾ ਤਿਉਹਾਰ ਵਿਜੇ ਦਸ਼ਮੀ ਮਨਾਇਆ ਗਿਆ ਸੀ, ਉਹੀ ਜਗ੍ਹਾ ਤੇ ਹੀ ਦੁਸਹਿਰਾ ਮਨਾਇਆ ਜਾਏਗਾ। ਰੇਲਵੇ ਲਾਈਨੋਂ ਪਾਰ ਲਲਹੇੜੀ ਰੋਡ ਖੰਨਾ ਵਿਖੇ ਦੱਸਦੇ ਕਿ ਇੱਕੀ ਮੈਂਬਰੀ ਟੀਮ ਦਾ ਦੁਸਹਿਰਾ ਕਮੇਟੀ ਦਾ ਗਠਨ ਕੀਤਾ ਗਿਆ ਹੈ, ਜਿਸ ਦੁਸਹਿਰਾ ਕਮੇਟੀ ਦੇ ਚੇਅਰਮੈਨ ਪੰਜਾਬ ਕੇਸਰੀ ਦੇ ਪੱਤਰਕਾਰ ਸੁਨੀਲ ਸ਼ਰਮਾ ਚੁਣੇ ਗਏ ਹਨ ਅਤੇ ਰਿ- ਪ੍ਰਧਾਨ ਰਿੱਕੀ ਸ਼ਰਮਾ ਅਤੇ ਹੋਰ ਅਹੁਦੇਦਾਰਾਂ ਦੀ ਟੀਮ ਦੀ ਚੋਣ ਹੋਈ, ਜਿਸ ਵਿੱਚ ਮੀਡੀਆ ਦੀ ਸਮੂਹ ਜ਼ਿੰਮੇਵਾਰੀ ਪੱਤਰਕਾਰ ਤੇਜਿੰਦਰ ਸਿੰਘ ਆਰਟਿਸਟ ਅਤੇ ਓਮਕਾਰ ਸਿੰਘ ਸੱਤੂ ਨੂੰ ਸੌਂਪੀ ਗਈ ਹੈ। ਸ਼ਹਿਰ ਖੰਨਾ ਸ਼ਹਿਰ ਵਾਸੀਆਂ ਲਈ ਵਿਸ਼ੇਸ਼ ਬ੍ਰੇਕਿੰਗ ਨਿਊਜ਼, ਖੰਨਾ 'ਚ ਮਨਾਏ ਜਾਣਗੇ ਇਸ ਵਾਰ ਤਿੰਨ ਦੁਸਹਿਰੇ, ਪ੍ਰਭੂ ਸ਼੍ਰੀ ਰਾਮਚੰਦਰ ਜੀ ਕਮੇਟੀ ਬਣੀ। ਖੰਨਾ ਸ਼ਹਿਰ ਦੇ ਇਤਿਹਾਸ ਵਿੱਚ ਪਹਿਲੀ ਵਾਰ ਤਿੰਨ ਦੁਸਹਿਰੇ ਦਾ ਆਯੋਜਨ ਕੀਤਾ ਜਾ ਰਿਹਾ ਹੈ। ਤੀਜੀ ਦੁਸਹਿਰਾ ਮਨਾਉਣ ਸੰਬੰਧੀ ਸ਼ਹਿਰ ਦੀਆਂ ਪ੍ਰਮੁੱਖ ਜਥੇਬੰਦੀਆਂ ਦੀ ਮੀਟਿੰਗ ਨਾਭਾ ਕਲੋਨੀ ਖੰਨਾ ਵਿਖੇ ਹੋਈ, ਜਿਸ ਵਿੱਚ ਪ੍ਰਭੂ ਸ਼੍ਰੀ ਰਾਮਚੰਦਰ ਜੀ ਕਮੇਟੀ ਦਾ ਗਠਨ ਕੀਤਾ ਗਿਆ ਅਤੇ ਅਹੁਦੇਦਾਰਾਂ ਦੀ ਚੋਣ ਸਰਬਸੰਮਤੀ ਨਾਲ ਕੀਤੀ ਗਈ। ਸੁਨੀਲ ਸ਼ਰਮਾ ਨੂੰ ਚੇਅਰਮੈਨ, ਰਿੱਕੀ ਸ਼ਰਮਾ ਨੂੰ ਪ੍ਰਧਾਨ ਬਣਾਇਆ ਗਿਆ। ਇਸ ਤੋਂ ਇਲਾਵਾ ਚੀਫ ਪੈਟਰਨ ਵਿਜੇ ਸ਼ਰਮਾ, ਪੈਟਰਨ ਰਜੇਸ਼ ਸ਼ਰਮਾ, ਜਨਰਲ ਸਕੱਤਰ ਕੇਵਲ ਕ੍ਰਿਸ਼ਨ, ਪੱਤਰਕਾਰ ਸਤੀਸ਼ ਸ਼ਰਮਾ ਸੀਨੀਅਰ ਮੀਤ ਪ੍ਰਧਾਨ, ਮੀਤ ਮੀਤ ਪ੍ਰਧਾਨ ਪੱਤਰਕਾਰ ਧਰਮਿੰਦਰ ਵਿੱਕੀ, ਖਜ਼ਾਨਚੀ ਪੱਤਰਕਾਰ ਕੁਲਵਿੰਦਰ ਸਿੰਘ ਰਾਏ, ਪ੍ਰਬੰਧਕ ਸਕੱਤਰ ਪੱਤਰਕਾਰ ਜਤਨ ਵਿਜਨ, ਸਟੇਜ ਸਕੱਤਰ ਹਰਜੀਤ ਸਿੰਘ ਵਿੱਕੀ ਭਾਟੀਆ, ਪ੍ਰੈਸ ਸਕੱਤਰ ਪੱਤਰਕਾਰ ਤੇਜਿੰਦਰ ਸਿੰਘ ਆਰਟਿਸਟ ਅਤੇ ਓਮਕਾਰ ਸਿੰਘ ਸੱਤੂ ਨੂੰ ਨਿਯੁਕਤ ਕੀਤਾ ਗਿਆ ਹੈ। ਇਸ ਮੌਕੇ ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਨਵ ਨਿਯੁਕਤ ਪ੍ਰਧਾਨ ਰਿੱਕੀ ਸ਼ਰਮਾ ਅਤੇ ਚੇਅਰਮੈਨ ਸੁਨੀਲ ਸ਼ਰਮਾ ਨੇ ਦੱਸਿਆ ਕਿ ਉਹਨਾਂ ਵੱਲੋਂ ਦੁਸਹਿਰੇ ਦਾ ਤਿਉਹਾਰ ਲਲਹੇੜੀ ਰੋਡ ਤੇ ਰੇਲਵੇ ਲਾਈਨੋਂ ਪਾਰ ਸਥਿਤ ਸੰਧੂ ਕਲੋਨੀ Khanna ਵਿਖੇ ਮਨਾਇਆ ਜਾਏਗਾ।
ਦੁਸਹਿਰਾ ਕਮੇਟੀ ਆਪਣੀ ਜਿਹੜੀ ਪਿਛਲੇ ਸਾਲ ਆਪਾਂ ਲੇਹੀ ਰੋਡ 'ਤੇ ਬਣਾਇਆ ਸੀ ਦੁਸਹਿਰਾ, ਉੱਥੇ ਵਾਸਤੇ।
ਕਿਹੜੀ ਜਗ੍ਹਾ ਜੀ ਇਹ ਲਲਹੇੜੀ ਰੋਡ ਤੇ?
ਜਿਹੜੇ ਲਾਸਟ ਟਾਈਮ ਜਿੱਥੇ ਆਪਾਂ ਮਨਾਇਆ ਸੀਗਾ ਜੀ, ਉੱਥੇ ਹੀ ਹੈ ਜੀ।
ਅੱਛਾ।
ਲੇਹੀ ਰੋਡ ਕ੍ਰੋਸ ਕਰਕੇ ਜੀ।
ਸਰ, ਕੀ ਕਲੋਨੀ ਕਿਹੜੀ ਹੈ ਜੀ, ਕੀ ਨਾਮ ਕੀ ਹੈ?
ਕੀ ਅੱਜ ਕੀ
ਜਿੱਥੇ ਸੰਧੂ ਕਲੋਨੀ ਹੈ।
ਕੀ ਅੱਜ ਰੂਪਰੇਖਾ ਕੀ ਤਿਆਰ ਕੀਤੀ ਹੈ ਤੁਸੀਂ?
ਅਸੀਂ ਰੂਪ ਰੇਖਾ ਇਹ ਤਿਆਰ ਕੀਤੀ ਹੈ ਸ਼ਹਿਰ ਵਾਸੀਆਂ ਨੂੰ ਅਤੇ ਆਪਣੇ ਧਰਮ ਨੂੰ ਜੋੜਨ ਵਾਸਤੇ ਦੁਸਹਿਰਾ ਮਨਾਇਆ ਜਾਊਗਾ। ਮੈਂ ਪ੍ਰਧਾਨ ਹਾਂ ਜੀ।
ਪ੍ਰਧਾਨ ਬਣੇ।
ਹਾਂਜੀ, ਸਾਡੀ ਇੱਕੀ ਮੈਂਬਰੀ ਟੀਮ ਹੈ ਜੀ।
ਕਿੰਨੇ ਮੈਂਬਰੀ ਟੀਮ ਬਣਾਈ ਹੈ? ਇੱਕੀ ਮੈਂਬਰੀ ਟੀਮ ਬਣਾਈ।
ਹਾਂਜੀ।
ਕੀ ਨਾਮ ਹੈ ਤੁਹਾਡੇ ਜਿਹੜਾ ਦੁਸਹਿਰਾ ਕਮੇਟੀ ਦਾ?
ਸ਼੍ਰੀ ਰਾਮ ਚੰਦਰ ਜੀ ਦੁਸਹਿਰਾ ਕਮੇਟੀ। ਇਹ ਅਸੀਂ ਕੋਈ ਪੋਲੀਟੀਕਲ ਨਹੀਂ ਹੈਗਾ, ਕੋਈ ਆਪਣੇ ਸ਼ਹਿਰ ਨੂੰ ਜੋੜਨ ਵਾਸਤੇ ਅਤੇ ਆਪਣੇ ਧਰਮ ਨੂੰ ਰੂਪ ਰੇਖਾ ਤਿਆਰ ਕਰਨ ਵਾਸਤੇ। ਧਰਮ ਲੋਕ ਅੱਜ ਕੱਲ੍ਹ ਆਪਣੇ ਯੰਗ ਮੁੰਡੇ ਤੁਹਾਨੂੰ ਪਤਾ ਹੀ ਹੈ ਕਿਸ ਵੱਲ ਤੁਰੇ ਹੋਏ ਆ, ਆਪਣਾ ਧਰਮ ਨੂੰ ਉਜਾਗਰ ਕਰਾਂਗੇ ਇਹਦੇ ਨਾਲ।
ਰੇਲਵੇ ਲਾਈਨਾਂ ਪਾਰ ਇਹ ਲਲਹੇੜੀ ਰੋਡ ਤੇ ਜਿੱਥੇ ਪਹਿਲਾਂ ਹੀ ਮਨਾਇਆ ਜਾਂਦਾ।
ਹਾਂਜੀ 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 ਉੱਥੇ, ਹਾਂਜੀ, ਪੁਲ ਪਾਰ ਜੀ।
ਹਾਂਜੀ, ਪੁਲ ਪਾਰ।
ਜਿਹੜਾ ਮੀਟਿੰਗ ਹੋਈ ਹੈ, ਕਿਸ ਸੰਬੰਧ ਦੇ ਵਿੱਚ ਹੋਈ ਹੈ?
ਅਸੀਂ ਨਾ ਇੱਕ ਕੁਛ ਸਮੇਂ ਪਹਿਲਾਂ ਇੱਕ ਐਨ ਜੀ ਓ ਦੇ ਨਾਲ ਨਾਲ ਜਿਹੜੀ ਲੋਕਾਂ ਦੀ ਸ਼ਹਿਰ ਵਾਸਤੇ ਡਿਮਾਂਡ ਸੀ ਕਿ ਧਰਮ ਸਮਾਜ ਨੂੰ ਸਨਾਤਨ ਧਰਮ ਦੇ ਬੈਨਰ ਹੇਠ ਇਹ ਕੋਈ ਤਿਉਹਾਰ ਮਨਾਇਆ ਜਾਵੇ, ਤਾਂ ਅਸੀਂ ਸੰਤ ਸਮਾਜ ਨਾਲ ਕਾਫੀ ਵਿਚਾਰ ਵਟਾਂਦਰਾ ਕਰਨ ਤੋਂ ਬਾਅਦ ਇਸ ਸਿੱਟੇ ਪਹੁੰਚੇ ਕਿ ਸਾਨੂੰ ਇੱਕ ਦੁਸਹਿਰਾ ਮਨਾਉਣਾ ਚਾਹੀਦਾ। ਸਾਡਾ ਇੱਕ ਮੇਨ ਮੋਟਿਵ, ਜਿਹੜਾ ਮੇਨ ਡਿਜ਼ਾਇਰ ਸਾਡੀ, ਸਾਡਾ ਮੇਨ ਕਰੇਵ ਇਹ ਹੈ ਕਿ ਜਿਹੜੀ ਅੱਜ ਅੱਜ ਕੱਲ੍ਹ ਨਿਊ ਜਨਰੇਸ਼ਨ ਹੈ, ਉਹ ਮੋਬਾਈਲ ਜਾਂ ਸੋਸ਼ਲ ਮੀਡੀਆ ਤੱਕ ਹੀ ਸੀਮਤ ਹੋ ਕੇ ਰਹਿ ਗਈ ਹੈ। ਉਹਨਾਂ ਨੂੰ ਪੁਰਾਣੀ ਸੰਸਕ੍ਰਿਤੀ ਬਾਰੇ ਨਹੀਂ ਇੰਨਾ ਨੌਲੇਜ। ਸਾਡਾ ਮੇਨ ਮੋਟਿਵ ਪੋਲੀਟੀਕਲ ਪਲੇਟਫਾਰਮ ਤੋਂ ਉੱਪਰ ਉੱਠ ਕੇ ਅਸੀਂ ਉਹ ਨਿਊ ਜਨਰੇਸ਼ਨ ਨੂੰ ਸਮੇਂ-ਸਮੇਂ 'ਤੇ, ਦੁਸਹਿਰੇ ਤੋਂ ਬਾਅਦ ਵੀ ਅਸੀਂ ਸਮੇਂ-ਸਮੇਂ 'ਤੇ ਧਾਰਮਿਕ ਸਮਾਰੋਹ ਦਾ ਆਯੋਜਨ ਕਰਾਂਗੇ। ਸਾਡੇ ਨਾਲ ਜਿਹੜੀ ਇੱਕ ਟੀਮ ਬਣੀ ਹੈ, ਜਿਹਦੇ ਸਾਡੇ ਮੁਖੀ ਨੇ ਰਿੱਕੀ ਸ਼ਰਮਾ ਜੀ। ਮੈਂ ਪਹਿਲਾਂ ਵੀ ਦੱਸਿਆ ਕਿ ਇਹਨਾਂ ਨੇ ਪਹਿਲਾਂ ਕਾਫੀ ਸਮਾਜ ਸੇਵੀ ਕੰਮ ਕੀਤੇ ਨੇ। ਫੋਰ ਐਗਜ਼ਾਮਪਲ, ਨੀਡੀ ਪਰਸਨ ਨੂੰ ਫੀਸਾਂ ਦੇਣੀਆਂ, ਉਹਨਾਂ ਨੂੰ ਕਿਤਾਬਾਂ ਕਾਪੀਆਂ ਦੇਣੀਆਂ, ਕੈਂਸਰ ਦਾ ਮਰੀਜ਼ ਅਤੇ ਮੈਂ ਇਸ ਵੇਲੇ ਤੁਹਾਨੂੰ ਨਹੀਂ ਉਹ ਫਿਗਰ ਦੱਸ ਸਕਦਾ ਜਿੱਥੇ ਇਹਨਾਂ ਨੇ ਖਰਚ ਕੇ ਆਪਣੀ ਸੋਚ ਤੋਂ ਉਹ ਬਿਹੌਂਡ ਆ ਉਹਨੂੰ ਠੀਕ ਕਰਾਇਆ। ਉਸ ਤੋਂ ਇਲਾਵਾ ਰਿੱਕੀ ਜੀ ਦੀ ਹੁਣ ਇੱਕ ਇਹ ਹੈ ਕਿ ਜਿਹੜਾ ਕਲਚਰ ਪ੍ਰੋਗਰਾਮ ਹੋਊਗਾ, ਉਸ ਤੋਂ ਇਲਾਵਾ ਗਿਆਰਾਂ ਜਿਹੜੀਆਂ ਵਿਡੋ ਨੇ, ਨੀਡੀ ਨੇ, ਉਹਨਾਂ ਨੂੰ ਅਸੀਂ ਸਿਲਾਈ ਮਸ਼ੀਨਾਂ ਦੇਣ ਜਾ ਰਹੇ ਹਾਂ।
ਸੁਨੀਲ ਜੀ, ਇਹ ਕਿੱਥੇ ਦੁਸਹਿਰਾ ਜਿਹੜਾ ਕਿੱਥੇ ਮਨਾਇਆ ਜਾ ਰਿਹਾ?
ਇਹ ਸੰਧੂ ਕਲੋਨੀ ਲਲਹੇੜੀ ਰੋਡ 'ਤੇ ਜੀ, ਜਿੱਥੇ ਲਾਸਟ ਟਾਈਮ ਦੁਸਹਿਰਾ ਸੈਲੀਬ੍ਰੇਟ ਹੋਇਆ ਸੀ। ਮੈਂ ਫੇਰ ਰਿਪੀਟ ਕਰਦਾ, ਸੰਧੂ ਕਲੋਨੀ ਦਾ ਜਿੱਥੇ ਪਹਿਲਾਂ ਲਾਸਟ ਟਾਈਮ ਇੱਕ ਦੁਸਹਿਰਾ ਦੂਜੇ ਦੇ ਰੂਪ 'ਚ ਮਨਾਇਆ ਗਿਆ ਸੀ, ਉੱਥੇ ਹੀ ਮਨਾਇਆ ਜਾਊਗਾ। ਔਰ ਸਾਡਾ ਜਿਹੜਾ ਦੁਸਹਿਰਾ ਬਿਲਕੁਲ ਸਿਸਟੇਮੈਟਿਕਲੀ ਜਿਹੜੇ ਬਣਦੇ ਮਾਨ ਸਨਮਾਨ, ਚਾਹੇ ਉਹ ਪੱਤਰਕਾਰ ਭਾਈਚਾਰਾ, ਡਾਕਟਰ ਹੈ, ਜੋ ਵੀ ਮਾਨ ਸਨਮਾਨ ਹੈ, ਪੋਲੀਟੀਸ਼ੀਅਨ ਹੈ, ਅਸੀਂ ਉਹਨਾਂ ਨੂੰ ਇੱਕ ਸਟੇਜ 'ਤੇ ਬਿਨਾਂ ਕਿਸੇ ਭੇਦਭਾਵ ਤੇ ਬਣਦਾ ਮਾਨ ਸਨਮਾਨ ਦੇਵਾਂਗੇ ਜੀ। ਇਹ ਬੰਦੇ ਇਨਵਾਈਟਿਡ ਹੈ, ਅਸੀਂ ਪਹਿਲਾਂ ਹੀ ਦੱਸ ਕੇ ਹਟੇ ਹਾਂ, ਸਾਡੇ 'ਚ ਕੋਈ ਪਾਰਸ਼ੈਲਿਟੀ ਨਹੀਂ, ਕੋਈ ਡਿਸਕ੍ਰਿਮੀਨੇਸ਼ਨ ਨਹੀਂ ਹੈ। ਸਾਨੂੰ ਕੋਈ ਵੀ ਆਏਗਾ, welcome ਹੈ ਸਾਡੇ ਵਾਸਤੇ। ਕੋਈ ਸਾਨੂੰ ਸੈਂਸਿਟਿਵ, ਕੋਈ ਸੈਂਸੀਬਲ ਸੁਝਾਅ ਦਿੰਦਾ, ਅਸੀਂ ਅਡਾਪਟ ਕਰਾਂਗੇ, ਉਹਦੇ ਸੁਝਾਅ ਨੂੰ ਮੀਟਿੰਗ ਰੱਖਾਂਗੇ, ਉਹਨੂੰ ਐਪਲੀਕੇਬਲ ਕਰਾਂਗੇ।
ਨਾਮ ਕੀ ਹੈ ਆਪਣੀ ਜਿਹੜਾ ਦੁਸਹਿਰਾ ਕਮੇਟੀ ਦਾ?
ਤੁਹਾਡੀ ਪੂਰੀ
ਸ਼੍ਰੀ ਰਾਮਚੰਦਰ ਦੁਸਹਿਰਾ ਕਮੇਟੀ Khanna.
ਕਿਹੜੇ?
ਜਿਹੜੀ ਸਾਡੀ ਟੀਮ ਉਹ ਨਾਲ ਹੈ, ਇੰਕਲੂਡਿੰਗ ਇਹ ਮੀਡੀਆ ਪਰਸਨ ਦਾ ਇਨੀਸ਼ੀਏਟਿਵ ਹੈ ਕਿ ਸਾਡੇ ਨਾਲ ਮੋਰ ਦੈਨ ਅਠਾਰਾਂ ਪਰਸਨ ਨੇ ਮੀਡੀਆ ਪਰਸਨ ਜਿਹਨੂੰ ਸਾਨੂੰ ਸਹਿਯੋਗ ਕਰ ਰਹੇ ਨੇ। ਸਾਡੀ ਜਿਹੜੀ ਹਟ ਕੇ ਚੀਜ਼ ਹੋਏਗੀ, ਪਹਿਲੀ ਦੱਸ ਚੁੱਕਿਆ ਕਿ ਅਸੀਂ ਗਿਆਰਾਂ ਵਿਡੋ ਨੂੰ ਸਿਲਾਈ ਮਸ਼ੀਨਾਂ ਦੇ ਰਹੇ ਹਾਂ ਅਕੋਰਡਿੰਗ ਟੂ ਮੈਂ। ਅਗਰ ਹੋਰ ਵੀ ਸਾਨੂੰ ਰਿਕੁਆਇਰਮੈਂਟ ਕਿਸੇ ਮੈਰਿਟ ਦੇ ਬੇਸ 'ਤੇ ਹੋਈ, ਅਸੀਂ ਉਹ ਵੀ ਦੇਵਾਂਗੇ। ਉਸ ਤੋਂ ਇਲਾਵਾ ਸਾਡਾ ਜਿਹੜਾ ਇਹ ਇੰਡੀਵਿਜੂਅਲ ਇਹਨਾਂ ਵੱਲੋਂ ਅਤੇ ਸਾਡਾ ਕਲੱਬ ਇੱਕੀ ਬੱਚਿਆਂ ਨੂੰ ਜਿਹੜੀ ਉਹਨਾਂ ਦੀ ਫੀਸ ਹੈ, ਉਹ ਅਸੀਂ ਨਾਲ ਪੇ ਕਰਾਂਗੇ ਇਸ ਦੁਸਹਿਰੇ 'ਤੇ। ਔਰ ਇਸ ਤੋਂ ਇਲਾਵਾ ਜਿਹੜੇ ਸ਼ਹਿਰ ਦੇ ਰਿਪਿਊਟਿਡ ਬਿਜ਼ਨਸਮੈਨ ਤੋਂ ਇਲਾਵਾ ਮੈਂ ਦੇਖਿਆ ਕਿ ਮੋਸਟਲੀ ਦੁਸਹਿਰਾ 'ਚ ਲੋਕ ਉਹਨਾਂ ਨੂੰ ਹੀ ਸਨਮਾਨਿਤ ਕਰਦੇ ਨੇ ਜਿਹੜਾ ਕੋਈ ਡੋਨੇਸ਼ਨ ਜ਼ਿਆਦਾ ਦਿੰਦਾ। ਸਾਡੀ ਜਿਹੜੀ ਸਨਮਾਨਿਤ ਕਰਨ ਦਾ ਟਰੈਂਡ ਆ ਜਾਂ ਰੇਸ਼ੋ ਜਾਂ ਪਲੇਟਫਾਰਮ ਉਹ ਰਹੇਗਾ। ਅਸੀਂ ਜਿਸ ਤਰ੍ਹਾਂ ਲੋਕ ਆਮ ਆਪਾਂ ਕਹਿੰਦੇ ਕਿ ਪਰਮਾਤਮਾ ਬਾਅਦ ਜੇ ਦੂਜਾ ਨਾਮ ਹੈ ਉਹ ਡਾਕਟਰਾਂ ਦਾ, ਅਸੀਂ ਮੈਰਿਟ ਦੇ ਬੇਸ 'ਤੇ ਸ਼ਹਿਰ ਦੇ ਡਾਕਟਰਾਂ ਨੂੰ ਵੀ ਸਨਮਾਨਿਤ ਕਰਨ ਜਾ ਰਹੇ ਹਾਂ। ਉਸ ਤੋਂ ਇਲਾਵਾ ਮੀਡੀਆ ਪਰਸਨ ਵੀ ਜਿਹੜੇ ਟਾਈਮ ਟੂ ਟਾਈਮ ਸਮਾਜ 'ਚ ਬੁਰਾਈਆਂ ਦਾ ਉਜਾਗਰ ਕਰਦੇ ਆ, ਉਹਨਾਂ ਨੂੰ ਵੀ ਬਣਦਾ ਮਾਨ ਸਨਮਾਨ ਦਿੱਤਾ ਜਾਏਗਾ।
ਤੇਜਿੰਦਰ ਜੀ, ਅੱਜ ਦੁਸਹਿਰਾ ਕਮੇਟੀ ਦੀ ਚੋਣ ਹੋਈ ਹੈ ਜਿਹਦੇ ਵਿੱਚ ਤੁਸੀਂ ਵੀ ਆ, ਕੀ ਕਹਿਣਾ ਚਾਹੋਗੇ?
ਹਾਂਜੀ।
ਤੁਹਾਨੂੰ ਅੱਜ ਬੜਾ ਉੱਚਾ ਮਾਣ ਦਿੱਤਾ।
ਦੁਸਹਿਰਾ ਕਮੇਟੀ 'ਚ ਮੈਨੂੰ ਅਹ, ਤੇ ਓਮਕਾਰ ਸਿੰਘ ਸੱਤੂ ਉਹਨਾਂ ਨੂੰ ਮੀਡੀਆ ਜ਼ਿੰਮੇਵਾਰੀ ਸੌਂਪੀ ਗਈ ਹੈ ਜੀ, ਤੇ ਮੈਂ ਦੁਸਹਿਰਾ ਪ੍ਰਬੰਧਕ ਕਮੇਟੀ ਦਾ ਬਹੁਤ ਧੰਨਵਾਦ ਕਰਨਾ ਜੀ ਇਸ ਨੂੰ।
ਸੱਤੂ ਜੀ, ਅੱਜ ਦੁਸਹਿਰਾ ਕਮੇਟੀ ਦਾ ਗਠਨ ਹੋਇਆ, ਤੁਸੀਂ ਕੀ ਕਹਿਣਾ ਚਾਹੋਗੇ?
ਤੁਹਾਨੂੰ ਨਿਯੁਕਤ ਕੀਤੀ ਗਈ ਹੈ, ਕੀ ਕਹਿਣਾ ਚਾਹੁੰਦੇ ਹੋ? ਸਾਨੂੰ ਮੈਨੂੰ ਤੇ ਤੇਜਿੰਦਰ ਸਿੰਘ ਨੂੰ ਤੇ ਮੀਡੀਆ ਜ਼ਿੰਮੇਵਾਰੀ ਸੌਂਪੀ ਗਈ ਹੈ, ਜਿਹੜਾ ਕਿ ਅਸੀਂ ਬਖੂਬੀ ਨਿਭਾਵਾਂਗੇ।